ਕਰੇ ਤੇ ਪਤਾ ਲੱਗਿਆ ਕਿ ਸੈਬੀ ਦਾ ਤਾਂ ਸੈਬੀ ਆਪ ਹੀ ਮਿਲ ਗਈ ਹੈ, ਸੈਬੀ ਦੀ ਚੇਅਰਮੈਨ।
ਦੁਬਾਰਾ ਸੁਪਰੀਮ ਕੋਰਟ।
ਅਸੀਂ ਕੀ ਕਹਿ ਰਹੇ ਹਾਂ? ਅਸੀਂ ਕੀ ਮੰਗ ਕਰ ਰਹੇ ਹਾਂ? ਅਸੀਂ ਤਾਂ ਉਹ ਏਜੰਸੀ ਤੋਂ ਬਿਨਾਂ ਜੁਆਇੰਟ ਪਾਰਲੀਮੈਂਟ ਕਮੇਟੀ ਮੰਗ ਰਹੇ ਹਾਂ, ਜੇਪੀਸੀ ਮੰਗ ਰਹੇ ਹਾਂ ਕਿ ਜੁਆਇੰਟ ਪਾਰਲੀਮੈਂਟ ਕਮੇਟੀ ਬਣਾਓ। ਤੁਸੀਂ ਤਾਂ ਏਜੰਸੀ ਦੀ ਗੱਲ ਕਰ ਰਹੇ ਹੋ। ਬਿਲਕੁਲ ਸੀਬੀਆਈ ਤੇ ਸਾਨੂੰ ਇਤਬਾਰ ਨਹੀਂ ਹੈ, ਕਾਰਨ ਸਰ ਅਮਿਤ ਸ਼ਾਹ ਚਲਾਉਂਦੇ ਨੇ।
ਮੈਂ ਸੁਪਰੀਮ ਕੋਰਟ ਦੀ ਗੱਲ ਕਰ ਰਿਹਾ।
ਸੋ ਸੁਪਰੀਮ ਕੋਰਟ ਦੀ ਤਾਂ ਗੱਲ ਹੀ ਨਹੀਂ ਕਰ ਰਹੇ ਅਸੀਂ, ਉੱਚ ਨਿਆਲੇ ਦੀ ਤੁਸੀਂ ਜਾਣ ਦੀ ਗੱਲ ਕਰ ਰਹੇ, ਅਸੀਂ ਜੇਪੀਸੀ ਮੰਗ ਰਹੇ ਹਾਂ। ਜਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਸ ਸੈਬੀ ਦਾ ਚੇਅਰਮੈਨ ਲੱਗਿਆ ਹੋਏਗਾ ਜਿਹੜਾ ਕਿ ਅਡਾਨੀ ਨੇ ਲਵਾਇਆ ਹੋਏਗਾ ਉਹਨੂੰ ਪ੍ਰਮੋਟ ਕਰਕੇ, the one who is not capable, ਜਿਹੜੀ ਕੈਪੇਬਲ ਨਹੀਂ ਸੀ ਉਹਨੂੰ ਲਾ ਦਿੱਤਾ ਬਾਈਪਾਸ ਕਰਕੇ, ਤੇ ਜਿਹੜਾ ਕਨਫਲਿਕਟ ਆਫ ਇੰਟਰਸਟ ਹੈਗਾ, ਉਹ ਬੰਦਾ ਲੋਕਾਂ ਦੀ ਲੋਕਾਂ ਦੇ ਸ਼ੇਅਰਸ ਦੀ ਕਿਵੇਂ ਨਿਗਾਹ ਰੱਖ ਸਕਦਾ ਹੈ?
ਪ੍ਰਧਾਨ ਸਾਹਿਬ, ਇੱਕ ਸਵਾਲ।
ਨੇਸ਼ਨ ਦੀ ਗੱਲ ਕਰੋ, ਬਿਲਕੁਲ ਇਸ ਨਾਲ ਦੇਸ਼ ਦੀ ਵੀ ਬਦਨਾਮੀ ਹੁੰਦੀ ਹੈ। ਪੂਰੇ ਦੇਸ਼, ਪੂਰੀ ਦੁਨੀਆ ਦੇ ਅੰਦਰ ਇਹ ਗੱਲ ਉਜਾਗਰ ਹੈ ਕਿ ਦਿਨ ਬ ਦਿਨ ਯਾਰ ਵਰਲਡ ਪਾ ਕਿੱਦਾਂ ਕ੍ਰਾਸ ਕਰਦਾ ਜਾ ਰਿਹਾ ਮਿਸਟਰ ਅਡਾਨੀ। ਹਰ ਚੌਥੇ ਦਿਨ ਇੱਕ ਬੰਦੇ ਨੂੰ ਕ੍ਰਾਸ ਕਰ ਦਿੰਦਾ ਹੈ ਔਰ ਇੱਕ ਦਿਨ ਆਏਗਾ ਕਿ ਵਰਲਡ ਦਾ ਸਭ ਤੋਂ ਅਮੀਰ ਬੰਦਾ, ਦੋ ਚਾਰ ਹੋਰ ਇੱਕ ਡੇਢ ਸਾਲ ਨੂੰ ਸੁਣੋਗੇ ਕਿ Mister Adani is the richest man in the world. Tell me, ਜਿਹੜਾ ਰਿਲਾਇੰਸ ਨੂੰ ਵੀ ਕ੍ਰਾਸ ਕਰ ਗਿਆ ਮਿਸਟਰ ਅਡਾਨੀ। ਔਰ ਸਭ ਨੂੰ ਪਤਾ ਹੈ ਕਿ ਪ੍ਰਧਾਨ ਮੰਤਰੀ ਨਾਲ ਉਹਦੇ ਰਿਸ਼ਤੇ ਕੀ ਹੈ। ਤੁਹਾਨੂੰ ਦੱਸਦਾ ਕਿ ਕੋਲਡ ਸਟੋਰੇਜ ਤੋਂ ਲੈ ਕੇ, ਪੋਰਟ ਤੋਂ ਲੈ ਕੇ, ਏਅਰਪੋਰਟ ਤੋਂ ਲੈ ਕੇ, ਹੁਣ ਸੋਲਰ ਐਨਰਜੀ ਤੋਂ ਲੈ ਕੇ, ਸਾਈਲੋਸ ਤੋਂ ਲੈ ਕੇ ਸਭ ਕੁਝ ਉਹਨਾਂ ਨੇ ਲੈ ਲਿਆ। ਸਮਥਿੰਗ ਤੇ ਬਾਈ ਸੌ ਕਰੋੜ ਰੁਪਏ ਦੀ ਇਹਦੇ ਚ ਰਿਸ਼ਵਤ ਹੈ। ਇਹ ਮੁੱਦੇ ਦਾ ਜਦੋਂ ਕੰਟਰੈਕਟ ਹੋਇਆ, ਤੁਹਾਨੂੰ ਦੱਸਿਆ ਕਿ ਅਡਾਨੀ ਗ੍ਰੀਨ ਤੇ your company ਨੇ ਆਪਸ ਵਿੱਚ ਟਾਈ ਅਪ ਕੀਤਾ। ਉਹਨਾਂ ਨੇ ਜਦੋਂ ਟਾਈ ਅਪ ਕੀਤਾ, ਉਹ ਆਲਰੇਡੀ ਉਹ ਅਮਰੀਕਾ ਦੀ ਸਟਾਕ ਐਕਸਚੇਂਜ ਦੇ ਵਿੱਚ ਉਹ ਕੰਪਨੀ ਦਰਜ ਹੈਗੀ ਆ ਐਸਈਸੀ ਕੋਲੇ। ਇਸ ਕਰਕੇ ਅਮਰੀਕਾ ਦੀ ਸਟਾਕ ਏਜੰਸੀ ਜਿਹੜੀ ਏਜੰਸੀ ਸੀਗੀ ਐਸਈਸੀ, ਉਹਦੇ ਕੰਨ ਖੜੇ ਹੋ ਗਏ ਕਿ ਸਾਡੀ ਕੰਪਨੀ ਇੰਡੀਆ ਜਾ ਰਹੀ ਹੈ ਔਰ ਸਾਡਾ ਜਿਹੜਾ ਪੈਸਾ ਇਨਵੈਸਟਰ ਹੈ ਪੱਚੀ ਹਜ਼ਾਰ ਕਰੋੜ ਰੁਪਇਆ, ਉਹ ਇੰਡੀਆ ਜਾ ਕੇ ਲੱਗ ਰਿਹਾ, ਕਿੱਥੇ ਲੱਗ ਰਿਹਾ, ਉਹਨੂੰ ਜ਼ਰਾ ਚੈੱਕ ਕਰੀਏ। ਜਦੋਂ ਉਹਨਾਂ ਨੇ ਚੈੱਕ ਕੀਤਾ ਕਿ ਉਹ ਸੋਲਰ ਐਨਰਜੀ ਦੇ ਵਿੱਚ ਲੱਗ ਰਿਹਾ ਹੈ, ਕਿ ਇਸ ਦੋਨਾਂ ਕੰਪਨੀਆਂ ਨੇ ਟਾਈ ਅਪ ਕਰ ਲਿਆ ਹਿੰਦੁਸਤਾਨ ਦੀ ਸੋਲਰ ਐਨਰਜੀ ਕਾਰਪੋਰੇਸ਼ਨ ਨਾਲ, ਉਹਨਾਂ ਨੂੰ ਬਾਰਾਂ ਹਜ਼ਾਰ ਮੈਗਾਵਾਟ ਜਿਹੜੀ ਕਿ ਜ਼ਰੂਰਤ ਨਹੀਂ ਸੀ ਉਹ ਵੇਚਤੀ ਹੈ, ਹਾਈ ਰੇਟਸ ਤੇ ਦਿੱਤੀ ਹੈ। ਹੁਣ ਉਹ ਕਾਰਪੋਰੇਸ਼ਨ ਕਹਿੰਦੀ ਹੈ, Solar Energy Corporation of India, ਕਿ ਭਾਈ ਤੁਸੀਂ ਸਾਨੂੰ ਦੇ ਤਾਂ ਦਿੱਤੀ ਬਾਰਾਂ ਹਜ਼ਾਰ, ਤੇ ਅਸੀਂ ਇਹਨੂੰ ਵੇਚੀਏ ਕਿੱਥੇ?